ਦੇਖੋ ਕਿੱਡੇ ਬੇਸ਼ਰਮ ਬੰਦੇ ਨੇ। ਕੱਲ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਇਹਨਾਂ ਦੇ ਐਮਐਲਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ, ਕੋ ਲਓ ਜੀ, ਅਸੀਂ ਇੱਕ ਨੀਤੀ ਬਣਾਈ ਸੀ, ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਈਏ। ਇਹਦੇ ਨਾਲੋਂ ਹੱਦ ਬੇਸ਼ਰਮੀ ਦੀ ਹੋ ਸਕਦੀ? ਤਾਂ ਮੈਂ ਹੈਡਿੰਗ ਲਿਖਿਆ, ਸੌ ਜੁੱਤੀ ਤੇ ਸੌ ਗੰਢਾ। ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਹ ਲਈਏ ਪੰਜਾਬ ਦੇ ਲੋਕਾਂ ਦੇ ਕੋਲੋਂ, ਔਰ ਇਹ ਜਿਹੜੇ ਪੰਜਾਬ ਦੇ ਬੰਧੂਆ ਮਜ਼ਦੂਰ ਨੇ, ਜਿਹੜੇ ਐਮਐਲਏ ਨੇ, ਤਾਂ ਬਿਲਕੁਲ ਕੋਈ ਬੋਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਇਹਨਾਂ ਦੇ ਮਿਨਿਸਟਰਸ ਨੇ ਪੂਰਾ ਜ਼ੋਰ ਲਾਇਆ, ਲੋਕਾਂ ਨੂੰ ਮੋਟੀਵੇਟ ਕੀਤਾ, ਤੇ ਇਹ ਤਾਂ ਪਾਲਿਸੀ ਬੜੀ ਚੰਗੀ ਆ, ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ, ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ। ਇਹ ਹੁਣ ਪੰਜਾਬ ਦੀ ਜਨਤਾ ਦੇ ਕੋਲੋਂ ਇਹਨਾਂ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ, ਸਟਾਰਟਿੰਗ ਫਰੋਮ ਕੇਜਰੀਵਾਲ, ਸਿਸੋਡੀਆ, ਭਗਵੰਤ ਮਾਨ, ਜਿੰਨੇ ਇਹਨਾਂ ਦੇ ਲੀਡਰਸ ਨੇ, ਮਿਨਿਸਟਰਸ ਤੇ ਐਮਐਲਏਜ਼ ਜਿਨ੍ਹਾਂ ਨੇ ਪਾਲਿਸੀ ਨੂੰ ਸਪੋਰਟ ਕੀਤਾ, ਇਹਨਾਂ ਨੂੰ ਆਣ ਕੇ ਲੋਕਾਂ ਦੀ ਕਚਹਿਰੀ ਵਿੱਚ ਕਹਿਣਾ ਚਾਹੀਦਾ ਹੱਥ ਜੋੜ ਕੇ ਕਿ ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਵਾ, ਸਾਡੇ ਤੋਂ ਬਹੁਤ ਵੱਡੀ ਗਲਤੀ ਕੀਤੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਪੂਰੀ ਹਰ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਮੀਨ ਨੂੰ ਖੋਹ ਲਈਏ ਇਹਨਾਂ ਤੋਂ ਔਰ ਪੰਜਾਬ ਨੂੰ ਅਸੀਂ ਇੱਕ ਕਿਸਮ ਦਾ ਪੰਜਾਬ ਦੇ ਕਿਸਾਨ ਨੂੰ ਲਾਚਾਰ ਤੇ ਮਜਬੂਰ ਕਰ ਦਈਏ ਤੇ ਬਾਹਰੋਂ ਲਿਆ ਕੇ ਇਹਨਾਂ ਪੈਂਹਠ ਹਜ਼ਾਰ ਏਕੜ ਦੀ ਕਲੋਨੀਆਂ, ਕਾਲੋਨੀਜ਼ ਵਿੱਚ ਬਾਹਰੋਂ ਗੈਰ ਪੰਜਾਬੀਆਂ ਨੂੰ ਲਿਆ ਕੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਖਰਾਬ ਕਰੀਏ, ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਚੇਂਜ ਕਰੀਏ ਔਰ ਇੱਥੇ ਪੰਜਾਬੀਆਂ ਦੀ ਨਫਰੀ ਵੈਸੇ ਹੀ ਘਟਾ ਦਈਏ। ਇਹ ਸਾਰੇ ਮਨਸੂਬਿਆਂ ਦੇ ਵਾਸਤੇ ਅਗਰ ਬੰਦੇ ਦੇ ਪੁੱਤ ਨੇ, ਅਗਰ ਕੋਈ ਅਗਰ ਇਹਨਾਂ 'ਚ ਕੋਈ ਮਾੜੀ ਮੋਟੀ ਰੱਤਾ ਭਰ ਇਨਸਾਨੀਅਤ, ਕੋਈ ਗੈਰਤ, ਕੋਈ ਅਣਖ ਬਚੀ ਇੰਨੀ ਕੁ ਵੀ, ਤੇ ਇਹਨਾਂ ਨੂੰ ਸੱਚ ਬਿਆਨ ਕਰਨਾ ਚਾਹੀਦਾ। ਲੱਡੂ ਨਹੀਂ ਵੰਡਣੇ ਚਾਹੀਦੇ ਜਾ ਕੇ ਕਿਸਾਨਾਂ ਨੂੰ, ਔਰ ਜਿਹੜੇ ਕਿਸਾਨ ਇਹਨਾਂ ਦੇ ਲੱਡੂ ਖਾਂਦੇ ਨੇ, ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਉੱਤੇ ਵੀ। ਲੋਕਾਂ ਦੀ ਕਚਹਿਰੀ ਵਿੱਚ ਇਸ land pooling, land grabbing policy ਤੇ ਗੁਨਾਹਗਾਰ ਸਾਬਤ ਹੋ ਗਏ। ਇਹ ਬਿਲਕੁਲ ਉਦਾਂ ਹੀ ਹੋਇਆ ਜਿਵੇਂ ਕਾਲੇ ਤਿੰਨ ਖੇਤੀ ਕਾਨੂੰਨਾਂ ਵਿੱਚ ਕਿਸੇ ਵਕਤ ਬਾਦਲ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ ਸੀਗਾ ਕਿ ਬਹੁਤ ਹੀ ਅੱਛੀ ਤਿੰਨ ਕਾਨੂੰਨ ਬਣ ਰਹੇ ਨੇ, ਕਿਸਾਨਾਂ ਦੇ ਹਿੱਤ ਦੇ ਬਣ ਰਹੇ ਨੇ। ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ ਤੋਂ ਵੀ ਇੱਕ ਵੀਡੀਓ ਪਵਾਤੀ ਸੀ ਕਿ ਇਹ ਤਾਂ ਬਹੁਤ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਹੈ। ਪਰ ਜਦੋਂ ਇੰਨਾ ਤਿੱਖਾ ਤੇ ਵਿਰੋਧ ਐਡਾ, ਮਤਲਬ ਕੀ ਕਹਿੰਦੇ ਕਿ ਗਹਿ ਗੱਚ ਵਿਰੋਧ ਕਰਤਾ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਤਾਂ ਫਿਰ ਅਕਾਲੀ ਦਲ ਨੇ ਉਸ ਉਸ ਵਕਤ ਇਦਾਂ ਹੀ ਵਿਡਰਾਅ ਕੀਤਾ, ਪਰ ਉਹਨਾਂ ਨੇ ਲੱਡੂ ਨਹੀਂ ਵੰਡੇ ਔਰ ਹਰਸਿਮਰਤ ਕੌਰ ਨੇ ਅਸਤੀਫਾ ਦੇ ਕੇ ਮੋਦੀ ਦੀ ਬੀਜੇਪੀ ਦੀ ਕੈਬਨਿਟ ਚੋਂ ਵਾਪਸ ਆ ਗਈ ਸੀ। ਐਨ ਉਸੇ ਤਰੀਕੇ ਨਾਲ ਇਹਨਾਂ ਨੇ ਪੂਰਾ ਜ਼ੋਰ ਲਾਇਆ ਤਿੰਨ ਦੋ ਤਿੰਨ ਮਹੀਨੇ ਜਿਹੜੇ ਇਹਨਾਂ ਦੇ ਕੋਲ ਸੀ, ਕਿਸੇ ਤਰੀਕੇ ਨਾਲ ਅਸੀਂ ਜ਼ਮੀਨ ਖੋਹ ਲਈਏ, ਪੈਸੇ ਚਾਰ ਬਣਾ ਲਈਏ ਤੇ ਪੰਜਾਬ ਨੂੰ ਲੁੱਟ ਲਈਏ। ਪਰ ਪੰਜਾਬ ਦੇ ਲੋਕਾਂ ਨੇ ਇੱਕ ਕਹਿੰਦੇ ਜਿਵੇਂ ਕੰਧ ਦੀ ਤਰ੍ਹਾਂ ਖੜ ਕੇ ਸਾਹਮਣੇ ਡਟ ਕੇ ਇਹਦਾ ਜੰਮ ਕੇ ਜਿਹੜਾ ਵਿਰੋਧ ਕੀਤਾ, ਉਹਦੇ ਉਹ ਵਧਾਈ ਦੇ ਪਾਤਰ। ਮਾਫੀ ਜ਼ਰੂਰ ਮੰਗ ਲਿਓ ਹੁਣ ਚੰਗੀ ਤਰ੍ਹਾਂ ਨਾਲ, ਇਹ ਭੱਜਿਓ ਨਾ ਹੁਣ ਇਸ ਗੱਲ ਤੋਂ। ਨਹੀਂ, ਲੈਂਡ ਪੂਲਿੰਗ ਪਾਲਿਸੀ ਦੇਖੋ, ਇਹ ਇੱਕ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੇ ਲੋਕਾਂ ਦੀ। ਇਹਦਾ ਸਿਹਰਾ ਸਾਰਾ ਬਹਾਦਰ ਪੰਜਾਬੀਆਂ ਨੂੰ ਜਾਂਦਾ, ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਜਾਂਦਾ। ਉਹਨਾਂ ਨੇ ਬਹੁਤ ਜੱਚ ਕੇ ਇਹਦਾ ਵਿਰੋਧ ਕੀਤਾ, ਸਾਰੀਆਂ ਜਥੇਬੰਦੀਆਂ ਨੂੰ ਜਾਂਦਾ, ਬਲਕਿ ਇੱਥੋਂ ਤੱਕ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਬਾਹਰ ਨਿਕਲ ਕੇ ਇਸ ਦਾ ਬਹੁਤ ਵਿਰੋਧ ਕੀਤਾ, ਕਿਉਂਕਿ ਸਿੱਧਾ ਹੀ ਡਾਕਾ ਸੀ ਸਾਡੇ ਹਕੂਕ ਤੇ, ਸਾਡੀ ਹੋਂਦ ਤੇ, ਸਾਡੀ ਖੇਤੀ ਤੇ। ਔਰ ਕੋਈ ਡਾਕਾ ਵੀ ਛੋਟਾ ਮੋਟਾ ਨਹੀਂ ਸੀ। ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ਼ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ ਪੈਂਹਠ ਹਜ਼ਾਰ ਏਕੜ ਸਾਡੀ ਜ਼ਮੀਨ ਲੈਣ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ, ਇਹ ਸ਼ਾਤਰ ਤੇ ਹੁਸ਼ਿਆਰ ਬੰਦੇ, ਤਾਂ ਆਲਮੋਸਟ ਚਾਰ ਪੰਜ ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲੈ ਜਾਣਾ ਸੀਗਾ। ਚਲੋ ਸਰਕਾਰੀ ਖਜ਼ਾਨੇ 'ਚ ਪਾਉਂਦੇ, ਕੁਝ ਆਪ ਲੈ ਜਾਂਦੇ, ਲੇਕਿਨ ਤੁਸੀਂ ਸਾਰਿਆਂ ਨੇ ਮਿਲ ਕੇ ਔਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ, ਇਕੱਲੀ ਕਾਂਗਰਸ ਨੇ ਨਹੀਂ, ਸਾਰੀਆਂ ਦੂਸਰੀਆਂ ਪਾਰਟੀਆਂ ਨੇ ਵੀ ਪੂਰਾ ਇਹਦਾ ਵਿਰੋਧ ਕੀਤਾ ਔਰ ਅਖੀਰ ਅਕਾਲ ਪੁਰਖ ਦੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਕਾਮਯਾਬ ਹੋਏ। ਇਹਦਾ ਜਿਹੜਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ। ਹੁਣ ਆ ਗਈ ਅਗਲੀ ਗੱਲ। ਦੇਖੋ ਕਿੱਡੇ ਬੇਸ਼ਰਮ ਬੰਦੇ ਨੇ। ਕੱਲ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਇਹਨਾਂ ਦੇ ਐਮਐਲਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ, ਕਹੋ ਜੀ ਅਸੀਂ ਇੱਕ ਨੀਤੀ ਬਣਾਈ ਸੀ, ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਈਏ। ਇਹਦੇ ਨਾਲੋਂ ਹੱਦ ਬੇਸ਼ਰਮੀ ਦੀ ਹੋ ਸਕਦੀ? ਤਾਂ ਮੈਂ ਹੈਡਿੰਗ ਲਿਖਿਆ ਸੌ ਜੁੱਤੀ ਤੇ ਸੌ ਗੰਢਾ। ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਹ ਲਈਏ ਪੰਜਾਬ ਦੇ ਲੋਕਾਂ ਦੇ ਕੋਲੋਂ। ਔਰ ਇਹ ਜਿਹੜੇ ਪੰਜਾਬ ਦੇ ਬੰਧੂਆ ਮਜ਼ਦੂਰ ਨੇ, ਜਿਹੜੇ ਐਮਐਲਏ ਨੇ, ਤਾਂ ਬਿਲਕੁਲ ਕੋਈ ਬੋਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਇਹਨਾਂ ਦੇ ਮਿਨਿਸਟਰਸ ਨੇ ਪੂਰਾ ਜ਼ੋਰ ਲਾਇਆ, ਲੋਕਾਂ ਨੂੰ ਮੋਟੀਵੇਟ ਕੀਤਾ ਤੇ ਇਹ ਤਾਂ ਪਾਲਿਸੀ ਬੜੀ ਚੰਗੀ ਆ, ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ, ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ। ਪਿਛਲਾ ਮਹੀਨਾ ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਸਰਕਾਰੀ ਅਮਲਾ, ਸੋਸ਼ਲ ਮੀਡੀਆ, ਆ ਜਿਹੜੇ ਝਾੜੂ ਦੇ ਬੌਕਰ ਪਾਰਟੀ ਦੇ ਪੇਜਸ ਨੇ, ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਵਾਤਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੋਹਾਲੀ ਤੇ ਲੁਧਿਆਣੇ ਵਿੱਚ ਨਾ ਜ਼ਮੀਨ, ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਜਿਹੜੇ ਬਿਲਡਰਸ ਨੇ, ਜਿਹੜੇ ਕੋਲੋਨਾਈਜ਼ਰ ਆ, ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ। ਮੋਹਾਲੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਐਸਐਸਪੀ ਨੇ ਔਰ ਸਿਮਿਲਰਲੀ ਲੁਧਿਆਣਾ ਨੇ ਸਾਰੇ ਬਿਲਡਰਸ ਨੂੰ, ਸਾਰੇ ਜਿਨ੍ਹਾਂ ਦੇ ਕੋਲ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਕਿੱਲਾ ਜ਼ਮੀਨ ਇਕੱਠੀ ਕੀਤੀ ਕਿ ਤੁਸੀਂ ਕੰਸੈਂਟ ਦਿਓ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਆ, ਅਸੀਂ ਬਿਲਕੁਲ ਤਿਆਰ ਬੈਠੇ ਆ। ਉਹ ਚਾਰ ਪੰਜ ਸੌ ਇਦਾਂ ਦੇ ਬੰਦੇ ਤੋਂ ਫਰਜ਼ੀ ਤੋਂ ਇਹਨਾਂ ਨੇ ਡਰਾ ਡਰੂ ਕੇ, ਬਾਹਾਂ ਮਰੋੜ ਕੇ ਕੰਸੈਂਟ ਵੀ ਲੈ ਲਿਆ ਸੀਗਾ। ਪਰ ਨੜਿਨਵੇਂ ਪੁਆਇੰਟ ਨੌਂ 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 ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਜੱਚ ਕੇ ਵਿਰੋਧ ਕੀਤਾ ਔਰ ਜਦੋਂ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਤੇ ਫਿਰ ਇਹਨਾਂ ਨੇ ਹਾਰ ਕੇ ਕੱਲ ਇਸ ਨੂੰ ਡੀਨੋਟੀਫਾਈ ਕੀਤਾ, ਇਹ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਈ। ਯਾਨੀ ਕਿ ਪੰਜਾਬੀ 'ਚ ਕਹਿੰਦੇ ਕਿ ਹੱਥ ਖੜੇ ਕਰਕੇ ਹਾਰ ਮੰਨੀ ਬਕਾਇਦਾ ਭਗਵੰਤ ਮਾਨ ਦੀ ਸਰਕਾਰ ਨੇ ਹਾਰ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਹਨਾਂ ਨੇ ਹਾਰ ਮੰਨੀ, ਇਹਨਾਂ ਨੇ ਬਹੁਤ ਸਾਰੀਆਂ ਪਹਿਲਾਂ ਸਰਕਾਰੀ ਫੈਸਲਿਆਂ ਤੇ ਯੂ ਟਰਨ ਲਿਆ, ਆਪਾਂ ਸਾਰੇ ਜਾਣਦੇ ਹਾਂ। ਇਹਦਾ ਮਤਲਬ ਸਾਫ਼ ਹੋ ਸਾਫ਼ ਹੋ ਗਿਆ ਕਿ ਇੱਕ ਤਾਂ ਇਹ ਬੇਈਮਾਨ ਤਾਂ ਹੀ ਹੈ ਸੀਗੇ, ਪਰ ਨਾਲ ਨਲਾਇਕ ਵੀ ਨੇ ਬਹੁਤ ਸਾਰੀ ਸਰਕਾਰ। ਮਤਲਬ ਕੋਈ ਸਰਕਾਰ ਇਸ ਤਰ੍ਹਾਂ ਦੀ ਵੱਡੀ ਪਾਲਿਸੀ ਲਿਆਉਣ ਤੋਂ ਪਹਿਲਾਂ ਸੌ ਵਾਰ ਇਹਦਾ ਪਬਲਿਕ ਇੰਪੈਕਟ ਅਸੈਸ ਕਰਦੀ ਹੈ, ਇਹਦੇ ਹੋਰ ਕੀ ਕੀ ਇੰਪੈਕਟ ਹੋ ਸਕਦੇ, ਕਿਹੜੀ ਕਿਹੜੀ ਗੱਲ ਤੇ ਸਾਡਾ ਨੁਕਸਾਨ ਹੋ ਸਕਦਾ, ਸੌ ਵਾਰ ਸੋਚਦੀ। ਪਰ ਇਹਨਾਂ ਨੇ ਬਿਨਾਂ ਸੋਚੇ ਸਮਝੇ, ਕਿਉਂਕਿ ਪਿੱਛੇ ਲਾਲਚ ਸੀਗਾ ਔਰ ਪ੍ਰੈਸ਼ਰ ਸੀ ਕੇਜਰੀਵਾਲ ਤੇ ਦਿੱਲੀ ਦੇ ਲੋਕਾਂ ਦਾ, ਕਿਉਂਕਿ ਅਲਟੀਮੇਟਲੀ ਇਹ ਪਾਲਿਸੀ ਉਹਨਾਂ ਦੇ ਕਹਿਣ ਤੇ ਬਣੀ, ਕਿਉਂਕਿ ਭਗਵੰਤ ਮਾਨ ਤੋਂ ਤਾਂ ਪਹਿਲੇ ਉਹਨਾਂ ਨੇ ਜਿਹੜੀਆਂ ਅਰਬਨ ਅਥਾਰਟੀਜ਼ ਦੀ ਸਾਰੀ ਚੇਅਰਮੈਨਸ਼ਿਪ ਖੋਹ ਲਈ ਸੀ। ਤੁਸੀਂ ਤੁਹਾਨੂੰ ਯਾਦ ਹੈ ਕਿ ਮਹੀਨਾ ਪਹਿਲਾਂ ਗਮਾਡਾ, ਗਲਾਡਾ, ਪੂਡਾ ਸਾਰਿਆਂ ਦੀ ਅਥਾਰਟੀਜ਼ ਦੀ ਚੇਅਰਮੈਨ ਤੋਂ ਹਟਾ ਕੇ ਇਹਨੂੰ ਕੁਰਸੀ ਤੋਂ ਤੇ ਚੀਫ ਸੈਕਟਰੀ ਪੰਜਾਬ ਨੂੰ ਉਹਨਾਂ ਅਥਾਰਟੀਜ਼ ਦਾ ਚੇਅਰਮੈਨ ਬਣਾ ਦਿੱਤਾ ਸੀਗਾ। ਇਸ ਕਰਕੇ ਇਹਨਾਂ ਨੇ, ਦਿੱਲੀ ਵਾਲਿਆਂ ਨੇ ਪਾਲਿਸੀ ਬਣਵਾਈ, ਭਗਵੰਤ ਮਾਨ ਕੋਲੋਂ ਤਾਂ ਪਾਲਿਸੀ ਪੜ੍ਹ ਨਹੀਂ ਹੋਈ। ਜਦੋਂ ਅਮੈਂਡਡ ਪਾਲਿਸੀ ਪੇਸ਼ ਕੀਤੀ ਨਾ ਇਹਨੇ ਦੁਬਾਰਾ ਕਿ ਅਸੀਂ ਜੀ ਆਹ ਸਹੂਲਤਾਂ ਦਿਆਂਗੇ, ਭਗਵੰਤ ਮਾਨ ਉਹ ਪਾਲਿਸੀ ਦੀ ਪੂਰੀ ਗੱਲਾਂ ਸਮਝਾ ਹੀ ਨਹੀਂ ਸਕਿਆ ਲੋਕਾਂ ਨੇ। ਹਾਰ ਕੇ ਉਹਨੇ ਮਾਈਕ ਚੱਕ ਕੇ ਤੇ ਜਿਹੜਾ ਸੀਗਾ ਚੀਫ ਸੈਕਟਰੀ ਪੰਜਾਬ ਦਾ, ਉਹਨੂੰ ਕਹਿਤਾ ਕਿ ਤੁਸੀਂ ਐਕਸਪਲੇਨ ਕਰੋ ਲੋਕਾਂ ਨੇ। ਇਹਦਾ ਮਤਲਬ ਇਹਦੀ ਮਾਈਂਡਸੈਟ, ਇਹਦਾ ਥਾਟ ਪ੍ਰੋਸੈਸ ਉਸ ਪਾਲਿਸੀ ਵਿੱਚ ਸੀਗਾ ਹੀ ਨਹੀਂਗਾ ਔਰ ਇਹਨਾਂ ਨੇ ਅਲਟੀਮੇਟਲੀ ਉਹ ਪਾਲਿਸੀ ਜਿਹੜੀ ਵਿਡਰਾਅ ਕੀਤੀ। ਅਗਲੀ ਗੱਲ ਇਹ ਆ ਕਿ ਇਹ ਹੁਣ ਪੰਜਾਬ ਦੀ ਜਨਤਾ ਦੇ ਕੋਲੋਂ ਇਹਨਾਂ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ, ਸਟਾਰਟਿੰਗ ਫਰੋਮ ਕੇਜਰੀਵਾਲ, ਸਿਸੋਡੀਆ, ਭਗਵੰਤ ਮਾਨ, ਜਿੰਨੇ ਇਹਨਾਂ ਦੇ ਲੀਡਰਸ ਨੇ, ਮਿਨਿਸਟਰਸ ਤੇ ਐਮਐਲਏਜ਼ ਜਿਨ੍ਹਾਂ ਨੇ ਪਾਲਿਸੀ ਨੂੰ ਸਪੋਰਟ ਕੀਤਾ, ਇਹਨਾਂ ਨੂੰ ਆਣ ਕੇ ਲੋਕਾਂ ਦੀ ਕਚਹਿਰੀ ਵਿੱਚ ਕਹਿਣਾ ਚਾਹੀਦਾ ਹੱਥ ਜੋੜ ਕੇ ਕਿ ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਵਾ, ਸਾਡੇ ਤੋਂ ਬਹੁਤ ਵੱਡੀ ਗਲਤੀ ਕੀਤੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਪੂਰੀ ਹਰ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਮੀਨ ਨੂੰ ਖੋਹ ਲਈਏ ਇਹਨਾਂ ਤੋਂ ਔਰ ਪੰਜਾਬ ਨੂੰ ਅਸੀਂ ਇੱਕ ਕਿਸਮ ਦਾ ਪੰਜਾਬ ਦੇ ਕਿਸਾਨ ਨੂੰ ਲਾਚਾਰ ਤੇ ਮਜਬੂਰ ਕਰ ਦਈਏ ਤੇ ਬਾਹਰੋਂ ਲਿਆ ਕੇ ਇਹਨਾਂ ਪੈਂਹਠ ਹਜ਼ਾਰ ਏਕੜ ਦੀ ਕਲੋਨੀਆਂ, ਕਾਲੋਨੀਜ਼ ਵਿੱਚ ਬਾਹਰੋਂ ਗੈਰ ਪੰਜਾਬੀਆਂ ਨੂੰ ਲਿਆ ਕੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਖਰਾਬ ਕਰੀਏ, ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਚੇਂਜ ਕਰੀਏ ਔਰ ਇੱਥੇ ਪੰਜਾਬੀਆਂ ਦੀ ਨਫਰੀ ਵੈਸੇ ਹੀ ਘਟਾ ਦਈਏ। ਇਹ ਸਾਰੇ ਮਨਸੂਬਿਆਂ ਦੇ ਵਾਸਤੇ ਅਗਰ ਬੰਦੇ ਦੇ ਪੁੱਤ ਨੇ, ਅਗਰ ਕੋਈ ਅਗਰ ਇਹਨਾਂ 'ਚ ਕੋਈ ਮਾੜੀ ਮੋਟੀ ਰੱਤਾ ਭਰ ਇਨਸਾਨੀਅਤ, ਕੋਈ ਗੈਰਤ, ਕੋਈ ਅਣਖ ਬਚੀ ਇੰਨੀ ਕੁ ਵੀ, ਤੇ ਇਹਨਾਂ ਨੂੰ ਸੱਚ ਬਿਆਨ ਕਰਨਾ ਚਾਹੀਦਾ, ਲੱਡੂ ਨਹੀਂ ਵੰਡਣੇ ਚਾਹੀਦੇ ਜਾ ਕੇ ਕਿਸਾਨਾਂ ਨੂੰ। ਔਰ ਜਿਹੜੇ ਕਿਸਾਨ ਇਹਨਾਂ ਦੇ ਲੱਡੂ ਖਾਂਦੇ ਨੇ, ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਉੱਤੇ ਵੀ। ਮੈਂ ਦੇਖਦਾ ਕਿ ਚੰਗੇ ਭਲੇ ਮਤਲਬ ਅੱਛੇ ਆਦਮੀ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਮੂੰਹ ਵਿੱਚ ਲੱਡੂ ਪਾ ਰਹੇ ਐਮਐਲਏ ਇਹਨਾਂ ਦੇ ਕਿ ਬਹੁਤ ਵਧਾਈ ਹੋਵੇ, ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ। ਇਹਨਾਂ ਸਾਰੇ ਜਿਹੜੇ ਐਮਐਲਏਜ਼ ਨੇ ਪਬਲਿਕ ਡੋਮੇਨ ਚ ਆਣ ਕੇ ਸਪੋਰਟ ਕੀਤੀ ਪਾਲਿਸੀ ਦੀ, ਮਿਨਿਸਟਰਸ ਨੇ ਔਰ ਚੀਫ ਮਿਨਿਸਟਰ ਨੇ ਤੇ ਵਿੱਚੇ ਕੇਜਰੀਵਾਲ ਨੇ, ਇਹਨਾਂ ਨੂੰ ਅਪੋਲੋਜਾਈਜ਼ ਕਰਨਾ ਚਾਹੀਦਾ, ਜਨਤਕ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੀ ਕਚਹਿਰੀ ਵਿੱਚ ਇਹ ਗੁਨਾਹਗਾਰ ਸਾਬਤ ਹੋ ਚੁੱਕੇ ਨੇ। ਹੁਣ ਇਹ ਲੱਖ ਕੋਸ਼ਿਸ਼ ਕਰਨ, ਦੁੱਧ ਧੋਤੇ ਹੋ ਕੇ ਵੀ ਆ ਜਾਣ, ਇਹ ਲੋਕਾਂ ਦੀ ਕਚਹਿਰੀ ਵਿੱਚ ਇਸ land pooling, land grabbing policy ਤੇ ਗੁਨਾਹਗਾਰ ਸਾਬਤ ਹੋ ਗਏ। ਇਹ ਬਿਲਕੁਲ ਉਦਾਂ ਹੀ ਹੋਇਆ ਜਿਵੇਂ ਕਾਲੇ ਤਿੰਨ ਖੇਤੀ ਕਾਨੂੰਨਾਂ ਵਿੱਚ ਕਿਸੇ ਵਕਤ ਬਾਦਲ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ ਸੀਗਾ ਕਿ ਬਹੁਤ ਹੀ ਅੱਛੀ ਤਿੰਨ ਕਾਨੂੰਨ ਬਣ ਰਹੇ ਨੇ, ਕਿਸਾਨਾਂ ਦੇ ਹਿੱਤ ਦੇ ਬਣ ਰਹੇ ਨੇ। ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ ਤੋਂ ਵੀ ਇੱਕ ਵੀਡੀਓ ਪਵਾਤੀ ਸੀ ਕਿ ਇਹ ਤਾਂ ਬਹੁਤ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਹੈ। ਪਰ ਜਦੋਂ ਇੰਨਾ ਤਿੱਖਾ ਤੇ ਵਿਰੋਧ ਐਡਾ, ਮਤਲਬ ਕਹਿੰਦੇ ਕਿ ਗਹਿ ਗੱਚ ਵਿਰੋਧ ਕਰਤਾ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਤਾਂ ਫਿਰ ਅਕਾਲੀ ਦਲ ਨੇ ਉਸ ਉਸ ਵਕਤ ਇਦਾਂ ਹੀ ਵਿਡਰਾਅ ਕੀਤਾ, ਪਰ ਉਹਨਾਂ ਨੇ ਲੱਡੂ ਨਹੀਂ ਵੰਡੇ। ਔਰ ਹਰਸਿਮਰਤ ਕੌਰ ਨੇ ਅਸਤੀਫਾ ਦੇ ਕੇ ਮੋਦੀ ਦੀ ਬੀਜੇਪੀ ਦੀ ਕੈਬਨਿਟ ਚੋਂ ਵਾਪਸ ਆ ਗਈ ਸੀ। ਐਨ ਉਸੇ ਤਰੀਕੇ ਨਾਲ ਇਹਨਾਂ ਨੇ ਪੂਰਾ ਜ਼ੋਰ ਲਾਇਆ ਤਿੰਨ ਦੋ ਤਿੰਨ ਮਹੀਨੇ ਜਿਹੜੇ ਇਹਨਾਂ ਦੇ ਕੋਲ ਸੀ, ਕਿਸੇ ਤਰੀਕੇ ਨਾਲ ਅਸੀਂ ਜ਼ਮੀਨ ਖੋਹ ਲਈਏ, ਪੈਸੇ ਚਾਰ ਬਣਾ ਲਈਏ ਤੇ ਪੰਜਾਬ ਨੂੰ ਲੁੱਟ ਲਈਏ। ਪਰ ਪੰਜਾਬ ਦੇ ਲੋਕਾਂ ਨੇ ਇੱਕ ਕਹਿੰਦੇ ਜਿਵੇਂ ਕੰਧ ਦੀ ਤਰ੍ਹਾਂ ਖੜ ਕੇ ਸਾਹਮਣੇ ਡਟ ਕੇ ਇਹਦਾ ਜੰਮ ਕੇ ਜਿਹੜਾ ਵਿਰੋਧ ਕੀਤਾ, ਉਹਦੇ ਉਹ ਵਧਾਈ ਦੇ ਪਾਤਰ। ਮਾਫੀ ਜ਼ਰੂਰ ਮੰਗ ਲਿਓ ਹੁਣ ਚੰਗੀ ਤਰ੍ਹਾਂ ਨਾਲ, ਇਹ ਭੱਜਿਓ ਨਾ ਹੁਣ ਇਸ ਗੱਲ ਤੋਂ। ਇਸ ਕਰਕੇ ਮੇਰੇ ਵੀਰੋ, ਅੱਜ ਮੇਰਾ ਇਹ ਤੁਹਾਡੇ ਦਰਮਿਆਨ ਮੈਂ ਥੋੜਾ ਲੇਟ ਹੋਇਆ, because ਕੱਲ ਮੈਂ ਵੈਸੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਤਾ ਸੀਗਾ।